ਪੰਜਾਬ ਦੇ ਵਿੱਚ ਦੋ ਮੇਲੇ ਬਹੁਤੇ ਮੋਟੇ ਲੱਗਦੇ ਸਨ। ਇੱਕ ਮੇਲਾ ਸੀ ਕੁਰੂਕਸ਼ੇਤਰ ਦਾ, ਕੁਰੂਕਸ਼ੇਤਰ ਦੀ ਧਰਤੀ ਜਿੱਥੇ ਮਹਾਭਾਰਤ ਦਾ ਯੁੱਧ ਹੋਇਆ, ਤੇ ਦੂਜਾ ਮੇਲਾ ਅਚਲੇਸ਼ਵਰ ਧਾਮ ਦਾ। ਤੁਹਾਡੇ ਚੋਂ ਬਹੁਤੇ ਪ੍ਰੇਮੀ ਜਨ ਸਮਝ ਗਏ ਹੋਣਗੇ ਮੈਂ ਅਚਲ ਸਾਹਿਬ ਦੀ ਗੱਲ ਕਰਨ ਡਿਆ। ਅਚਲ ਸਾਹਿਬ ਦਾ ਵੀ ਬੜਾ ਡੂੰਘਾ ਇਤਿਹਾਸ ਹੈ। ਇਸ ਧਰਤੀ ਤੇ 33 ਕਰੋੜ ਦੇਵੀ ਦੇਵਤਾ ਹੈ ਅਤੇ ਆਏ ਆ। ਉਹਨਾਂ ਨੇ ਉੱਥੇ ਬਹੁਤ ਤਗੜਾ ਕਾਰਜ ਰਚਿਆ, ਸਵੰਬਰ ਰਚਿਆ, ਉਹ ਗੱਲ ਵੱਡੀ ਹੈ। ਮੈਂ ਗੁਰੂ ਨਾਨਕ ਦੀ ਉਪਮਾ ਜੇ ਤੁਹਾਨੂੰ ਦੱਸਣਾ ਚਾਹੁੰਦਾ। ਦੋ ਮੇਲੇ ਲੱਗਦੇ ਸੀ, ਜਿਹੜੇ ਸਨ ਕਰਾਮਾਤੀ ਸਿੱਧ, ਉਹ ਰਹਿੰਦੇ ਸਨ ਪਹਾੜਾਂ ਦੀਆਂ ਚੋਟੀਆਂ ਵਿੱਚ, ਖੰਦਰਾਂ ਦੇ ਟੋਇਆਂ ਵਿੱਚ। ਉੱਥੇ ਰਹਿ ਕੇ 6-6 ਮਹੀਨੇ ਬੰਦਗੀ ਕਰਨੀ। 6 ਮਹੀਨਿਆਂ ਬਾਅਦ ਮੇਲਾ ਕੁਰੂਕਸ਼ੇਤਰ ਦਾ ਲੱਗਣਾ ਤੇ 6 ਮਹੀਨਿਆਂ ਬਾਅਦ ਹੀ ਮੇਲਾ ਅਚਲ ਸਾਹਿਬ ਦਾ ਲੱਗਣਾ। ਉਹ ਜਦੋਂ ਆਉਂਦੇ ਸੀ, ਆਣ ਕੇ ਲੋਕਾਂ ਨੂੰ ਉਹਨਾਂ ਕਰਾਮਾਤਾਂ ਵਿਖਾਉਣੀਆਂ। ਇਹ ਦੁਨੀਆ ਹੈ ਹੀ ਇਦਾਂ ਦੀ ਆ, ਜਿੰਨਾ ਚਿਰ ਕੋਈ ਆਪਣਾ ਜਲਵਾ ਵਿਖਾਏ ਨਾ, ਇਹ ਝੁਕਦੀ ਨਹੀਂ। ਸਿੱਧਾਂ ਨੇ ਆਪਣੇ ਰੰਗ ਢੰਗ ਵਿਖਾਉਣੇ, ਲੋਕਾਂ ਨੇ ਚੜਾਵੇ ਚੜਾਉਣੇ। ਉਹਨਾਂ ਨੇ ਬੋਰੀ ਬਿਸਤਰਾ ਬੰਨ੍ਹਣਾ, ਫੇਰ ਪਹਾੜਾਂ ਨੂੰ ਚੜ੍ਹ ਜਾਣਾ। 6 ਮਹੀਨਿਆਂ ਬਾਅਦ ਥੱਲੇ ਆਉਂਦੇ ਸੀ। ਇਹ ਸੀ ਉਹਨਾਂ ਦਾ ਕੰਮ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸਨ ਕਰਤਾਰਪੁਰੇ ਦੀ ਧਰਤੀ ਤੇ। ਸਤਿਗੁਰੂ ਜੀ ਨੇ ਜਾਣਿਆ ਵੀ ਅਚਲ ਦਾ ਮੇਲਾ ਆ ਗਿਆ, ਤੇ ਸਿੱਧ 12-12 13-13 ਦਿਨ ਪਹਿਲਾਂ ਹੀ ਆਣ ਕੇ ਬਹਿ ਜਾਂਦੇ ਸੀ। ਉਹ ਮੇਲਾ ਘੱਟੋ ਘੱਟ 30 ਪਿੰਡਾਂ ਦਾ ਲੱਗਦਾ। ਅੱਜ ਵੀ ਅਚਲ ਸਾਹਿਬ ਦੇ ਚਾਰ ਚੁਫੇਰਿਓਂ ਪਿੰਡ ਉੱਥੇ ਜਾ ਕੇ ਉਹ ਦਰਸ਼ਨ ਦਿਦਾਰੇ ਕੀਤੇ ਜਾਂਦੇ ਆ। ਸਤਿਗੁਰੂ ਜੀ ਜਾਣਦੇ ਸੀ ਸਿੱਧ ਆਏ ਹੋਣੇ ਆ, ਉਹਨਾਂ ਨੇ ਆਪਣਾ ਜਲਵਾ ਵਿਖਾਉਣਾ, ਦੁਨੀਆ ਨੇ ਲਿਆ ਲਿਆ ਚੜਾਵੇ ਚੜਾਉਣੇ ਆ। ਸਤਿਗੁਰੂ ਜੀ ਨੇ ਆਪਣੇ ਪਿਆਰਿਆਂ ਸਿੱਖਾਂ ਨੂੰ ਆਖਿਆ, ਬੜੇ ਪ੍ਰੇਮ ਨਾਲ ਆਖਿਆ, ਅਜਿੱਤੇ ਰੰਧਾਵੇ ਨੂੰ ਸੱਦਿਆ, ਆਖਿਆ ਅਜਿੱਤਾ ਜੀ ਤੈਨੂੰ ਮੁਖੀ ਬਣਾਉਂਦੇ ਆ, ਨਾਲ ਤੇਰੇ ਚਾਰ ਸਿੱਖ ਤੋਰਦੇ ਆ, ਝੰਡਾ ਬਾਢੀ, ਧੀਰੋ ਨਾਈ, ਬੂੜਾ ਕਲਾਲ ਤੇ ਪੰਜਵੇਂ ਦਾ ਨਾਂ ਅਜੇ ਮੈਂ ਲੱਭ ਨਹੀਂ ਸਕਿਆ। ਇਹ ਪੰਜ ਜਾਣੇ ਸਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਆਖਿਆ ਜਾਓ ਅਚਲ ਦੀ ਧਰਤੀ ਤੇ ਜਾਣਾ ਤੇ ਜਾ ਕੇ ਨਿਰੰਕਾਰ ਦੇ ਨਾਂ ਦਾ ਪ੍ਰਚਾਰ ਕਰਨਾ, ਕਿਸੇ ਬੰਦੇ ਦੀ ਗੱਲ ਨਹੀਂ ਕਰਨੀ। ਉਹ ਪੰਜੇ ਸਿੱਖ ਕਰਤਾਰਪੁਰੋਂ ਤੁਰੇ, ਮੰਜ਼ਲਾਂ ਨੂੰ ਮਾਰਦੇ ਆ ਗਏ ਅਚਲ ਦੀ ਧਰਤੀ ਤੇ। ਜਦੋਂ ਆਣ ਕੇ ਵੇਖਿਆ ਕੋਈ ਸਿੱਧ ਹੱਥ ਥੱਲੇ ਕੀਤੇ ਆ, ਸਾਰਾ ਹੀ ਸਰੀਰ ਹੱਥਾਂ ਤੇ ਚੁੱਕਿਆ ਤੇ ਆਪ ਪੁੱਠਾ ਹੋ ਕੇ ਬੰਦਗੀ ਕਰਨ ਡਿਆ। ਕਿਸੇ ਦੇ ਸਿਰ ਤੇ ਜੜਾਵਾਂ ਦਾ ਟੋਕਰਾ ਹੀ ਬਣਿਆ ਪਿਆ, ਕੋਈ ਧੂਣੇ ਦੇ ਲਾਗੇ ਬੈਠਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ। ਲੋਕ ਵੇਂਹਦੇ ਵੀ ਆ, ਉਹਨਾਂ ਕੋਲ ਬਹਿੰਦੇ ਵੀ ਆ। ਗੁੱਸਾ ਨਾ ਕਰਿਓ, ਅੱਜ ਬਹੁਤੇ ਸਿੱਧ ਬੀੜੀਆਂ ਫੂਕਣ ਵਾਲੇ ਬੈਠੇ ਹੁੰਦੇ ਆ। ਇਹੋ ਜਿਹਿਆਂ ਨੂੰ ਤੇ ਫਤਿਹ ਬੁਲਾਉਣ ਨੂੰ ਵੀ ਨਹੀਂ ਜੀ ਕਰਦਾ। ਕੋਈ ਹੋਵੇ ਸਿੱਧ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਵੇ, ਜਿਹਨੇ ਬੰਦਗੀ ਕੀਤੀ ਹੋਵੇ, ਜਿਹਦੇ ਲੱਛਣ ਭਗਤਾਂ ਵਰਗੇ ਹੋਣ, ਇਹੋ ਜਿਹੇ ਨੂੰ ਤੇ ਚਰਨਾਂ ਨੂੰ ਨਮਸਕਾਰ ਕਰੀਦੀ ਹੈ। ਪਰ ਹੁਣ ਮੈਂ ਬਹੁਤੇ ਇਦਾਂ ਦੇ ਵੇਖੇ ਆ, ਉੱਥੇ ਬੜੇ ਬੰਦਗੀ ਵਾਲੇ ਸਿੱਧ ਆਉਂਦੇ ਰਹੇ ਆ। ਬੜਾ ਮਸ਼ਹੂਰ ਮੇਲਾ ਸੀ। ਜਦੋਂ ਸਿੱਧ ਲਾ ਕੇ ਬੈਠੇ ਡੇਰਾ ਡੰਡਾ, ਤੇ ਪੰਜਾਂ ਸਿੱਖਾਂ ਨੇ ਜਾ ਕੇ ਵੇਖਿਆ ਵੀ ਇਹ ਤੇ ਮੇਲਾ ਹੀ ਬੜਾ ਭਾਰੀ ਲੱਗਾ।
ਤੇ ਸਿੱਖਾਂ ਸੋਚਿਆ ਵੀ ਅਸੀਂ ਇੱਕ ਬੰਨੇ ਤੰਬੂ ਲਾ ਲੈਂਦੇ ਹਾਂ। ਪੁਰਾਣੇ ਮੇਲੇ ਤੰਬੂਆਂ 'ਚ ਲੱਗਦੇ ਸੀ। ਤੁਹਾਡੇ ਵਿੱਚੋਂ ਵੀ ਕਈ ਬਜ਼ੁਰਗ ਅਜੇ ਹਨ ਜਿਨ੍ਹਾਂ ਨੇ ਅਨੰਦਪੁਰ ਦਾ ਮੇਲਾ ਹੋਇਆ, ਐਦਾਂ ਵੱਡੇ ਵੱਡੇ ਮੇਲੇ ਤੰਬੂਆਂ 'ਚ ਰਹਿ ਕੇ ਵੇਖੇ ਆ। ਹੁਣ ਹੀ ਪੱਕੇ ਪ੍ਰਬੰਧ ਹੋਏ ਆ, ਪਹਿਲਾਂ ਐਡੇ ਪੱਕੇ ਪ੍ਰਬੰਧ ਨਹੀਂ ਸੀ। ਤੇ ਜੇ ਮੈਂ ਹੋਰ ਪੁਰਾਣੀ ਗੱਲ ਕਰਾਂ, ਪਹਿਲਾਂ ਆਪਣੀ ਸੰਗਤ ਜਿੰਨੀ ਖੜਨੀ ਆ ਉਹਨਾਂ ਦੇ ਖਾਣ ਦਾ ਰਾਸ਼ਨ ਵੀ ਨਾਲ ਖੜਨਾ ਪੈਂਦਾ ਸੀ, ਐਦਾਂ ਦਾ ਕੰਮ ਸੀ। ਫਿਰ ਇਸ ਕਰਕੇ ਉਹ ਮੇਲੇ ਤੰਬੂਆਂ 'ਚ ਲੱਗਦੇ ਸਨ। ਸਿੱਖਾਂ ਨੇ ਜਾ ਕੇ ਤੰਬੂ ਲਾਉਣੇ ਸੀ। ਜਦੋਂ ਜਾ ਕੇ ਸਿੱਖਾਂ ਨੇ ਆਪਣਾ ਸਮਾਨ ਧਰਿਆ, ਸਿੱਧਾਂ ਨੂੰ ਲੱਗ ਅੱਗ ਗਈ। ਉਹਨਾਂ ਵਿੱਚੋਂ ਕਿ ਭੰਗੜਨਾਥ ਬਹੁਤਾ ਹੀ ਭੁੜਕਿਆ, ਜਾ ਕੇ ਗੋਰਖਨਾਥ ਨੂੰ ਕਹਿੰਦਾ, ਨਾਥ ਜੀ, ਸਾਰੀ ਉਮਰ ਗੁਰੂ ਨਾਨਕ ਨੇ ਬਿਰਕਤਾਂ ਵਾਂਗ ਫਕੀਰੀ ਨਿਭਾਈ ਆ ਤੇ ਰਹਿੰਦੀ ਖੂੰਹਦੀ ਕਸਰ ਉਹਨੇ ਹੁਣ ਜਾ ਕੇ ਕੱਢੀ ਆ। ਜਿੱਦਾਂ ਕੋਈ ਸੋਹਣਾ ਦੁੱਧ ਕਾੜ ਕੇ ਠੰਡਾ ਕਰੇ ਤੇ ਮੁੜ ਕੇ ਵਿੱਚ ਘੋਲ ਦੇ ਕਾਂਜੀ ਤੇ ਦੁੱਧ ਦੇ ਪੱਲੇ ਕੀ ਰਹਿ ਜਾਂਦਾ। ਕਹਿੰਦੇ ਜੀ ਏਦਾਂ ਗੁਰੂ ਨਾਨਕ ਨੇ ਪਹਿਲਾਂ ਦੁੱਧ ਵਾਂਗ ਉਦਾਸੀਆਂ ਕੀਤੀਆਂ, ਫਕੀਰੀ ਪਾਈ ਹੈ ਤੇ ਮੁੜ ਕੇ ਫੇਰ ਗ੍ਰਸਤੀ ਹੋ ਕੇ ਵਿੱਚ ਕਾਂਜੀ ਘੋਲ ਦਿੱਤੀ ਹੈ। ਲੱਗਦਾ ਗੁਰੂ ਨਾਨਕ ਦੀ ਸ਼ਕਤੀ ਮੁੱਕ ਗਈ ਹੈ, ਆਪ ਤੇ ਹੁਣ ਬਲਦਾਂ ਮਗਰ ਤੁਰਿਆ ਫਿਰਦਾ ਤੇ ਆਪਣੇ ਵਾਰੇ ਜੇ ਸਿੱਖ ਭੇਜ ਛੱਡਿਆ ਇੱਥੇ ਭਈ ਜਾਓ ਜਾ ਕੇ ਪ੍ਰਚਾਰ ਕਰੋ। ਗੋਰਖਨਾਥ ਨੂੰ ਕਹਿੰਦੇ ਜੀ ਭਜਾ ਦਈਏ ਇਹਨਾਂ ਨੂੰ। ਗੋਰਖਨਾਥ ਕਹਿਣ ਲੱਗਾ, ਓਏ ਠੰਡ ਰੱਖੋ, ਤੁਹਾਨੂੰ ਪਤਾ ਨਹੀਂ ਗੁਰੂ ਨਾਨਕ ਕੀ ਆ, ਮੈਨੂੰ ਪਤਾ ਗੁਰੂ ਨਾਨਕ ਸਮਰੱਥ ਆ, ਐਵੇਂ ਗੁਰੂ ਨਾਨਕ ਦੇ ਸਿੱਖਾਂ ਨਾਲ ਪੰਗਾ ਲੈਣ ਦੀ ਕੀ ਲੋੜ ਹੈ, ਉਹਨਾਂ ਦਾ ਤੰਬੂ ਆਪਣੇ ਬੰਨੇ ਲੱਗਣਾ, ਤੁਸੀਂ ਆਪਣਾ ਕੰਮ ਕਰੋ। ਗੋਰਖਨਾਥ ਦੇ ਚੇਲੇ ਕਹਿਣ ਲੱਗੇ, ਨਾਥ ਜੀ ਤੂੰ ਡਰਦਾ ਹੋਏਗਾ, ਅਸੀਂ ਨਹੀਂ ਕਿਸੇ ਤੋਂ ਡਰਦੇ, ਵੇਖੀ ਅਸੀਂ ਇਹ ਸਿੱਖ ਕਿੱਦਾਂ ਭਜਾਉਂਦੇ ਆ। ਉਹਨਾਂ ਨੇ ਜਾ ਕੇ ਸਿੱਖਾਂ ਨਾਲ ਲੱਗੇ ਅੱਖਾਂ ਕੱਢਣ, ਸਿੱਖਾਂ ਨੇ ਪਰਵਾਹ ਨਾ ਕੀਤੀ। ਉਹਨਾਂ ਨੇ ਮੇਲੇ ਦੇ ਪ੍ਰਬੰਧਕਾਂ ਨੂੰ ਜਾ ਘੇਰਿਆ। ਜਿਹੜੇ ਪ੍ਰਬੰਧਕ ਹੁੰਦੇ ਆ, ਹੁੰਦੇ ਤੇ ਚੰਗੇ ਹੀ ਆ, ਜੇ ਸੰਗਤ ਦੀ ਨਾ ਮੰਨਣ ਤੇ ਸੰਗਤ ਗਾਲਾਂ ਕੱਢਦੀ ਆ, ਜੇ ਜਥਿਆਂ ਦੀ ਨਾ ਮੰਨਣ ਤੇ ਜਥੇ ਵੀ ਗਾਲਾਂ ਕੱਢ ਜਾਂਦੇ ਆ। ਪ੍ਰਬੰਧਕਾਂ ਦਾ ਕੀ ਕਸੂਰ ਆ? ਇੱਕ ਥਾਂ ਅਸੀਂ ਦੀਵਾਨ ਲਾਉਣ ਗਏ ਹਰਿਆਣੇ 'ਚ, ਸਾਨੂੰ ਉਹ ਪ੍ਰਬੰਧਕ ਬਹੁਤੇ ਹੀ ਦੁਖੀ ਸਨ। ਕਹਿੰਦੇ ਬਾਬਾ ਜੀ ਸਾਡਾ ਪਿੰਡ ਸਾਰੀ ਦੁਨੀਆ ਨੂੰ ਨਿਕੰਮਾ ਜਾਪਦਾ। ਮੈਂ ਕਿਹਾ ਕਿਉਂ? ਕਹਿੰਦੇ ਰੁਪਈਏ ਲੋਕਾਂ 10 ਦੇਣੇ ਹੁੰਦੇ, ਗੱਲਾਂ 100-100 ਕਰਦੇ ਆ, ਇਹਦੇ ਨਾਲੋਂ ਮੇਲਾ ਨਾ ਲੱਗੇ ਚੰਗੀ ਗੱਲ ਨਹੀਂ। ਮੈਂ ਹਿਸਾਬ ਲਾ ਕੇ ਵੀ ਪਿੰਡ ਦੇ ਲੋਕ ਕਿੱਦਾਂ ਦੇ ਹੋਣਗੇ, ਇੱਥੋਂ ਪਤਾ ਲੱਗ ਜਾਂਦਾ। ਤੇ ਚੰਗੇ ਪਿੰਡ ਦੇ ਲੋਕ ਹੋਣ ਤੇ ਪਿੰਡ ਜਿੱਡਾ ਮਰਜ਼ੀ ਹੋਵੇ ਮੇਲਾ ਚੰਗਾ ਹੀ ਹੋ ਜਾਂਦਾ। ਮੈਂ ਇੱਕ ਪਿੰਡ ਇਹੋ ਜਿਹੇ ਵੀ ਥਾਂ ਗਿਆ ਜਿੱਥੇ ਗਾਉਣ ਵਾਲੀ ਨੂੰ 2.5 ਲੱਖ ਦੇ ਬਾਬਿਆਂ ਨੂੰ 1100 ਦਿੰਦਿਆਂ ਵੀ ਉਹਨਾਂ ਨੂੰ ਸੂਲ ਪੈਂਦੀ ਆ। ਇਹੋ ਜਿਹੇ ਲੋਕਾਂ ਨੇ ਕੀ ਸਿੱਖੀ ਨਿਭਾਲਣੀ ਆ? ਐਦਾਂ ਦੇ ਵੀ ਲੋਕ ਮੈਂ ਵੇਖੇ ਆ। ਜਦੋਂ ਪ੍ਰਬੰਧਕਾਂ ਨੇ ਵੇਖਿਆ ਬਈ ਇਹ ਸਿੱਧ ਬਹੁਤੇ ਔਖੇ ਹੋ ਗਏ ਆ, ਉਹਨਾਂ ਜਾ ਕੇ ਆਖਿਆ ਪ੍ਰਬੰਧਕਾਂ ਨੂੰ, ਕਹਿਣ ਲੱਗੇ ਜੀ ਸੁਣੋ ਗੱਲ ਧਿਆਨ ਨਾਲ, ਆਹ ਸਿੱਖ ਆਣ ਕੇ ਗਏ ਆ ਬਹਿ, ਸਾਡਾ ਤੇ ਇਹਨਾਂ ਸਿੱਖਾਂ ਦਾ ਕੀ ਮੁਕਾਬਲਾ, ਉਹ ਗੁਰੂ ਨਾਨਕ ਜਿਹੜਾ ਫਕੀਰੀ ਛੱਡ ਗਿਆ ਉਹਦੇ ਭੇਜੇ ਸਿੱਖ ਇੱਥੇ ਆਣ ਕੇ ਤੰਬੂ ਲਾਉਣ ਨੂੰ ਫਿਰਦੇ ਆ, ਜੇ ਸਿੱਖਾਂ ਲਾ ਲਿਆ ਤੰਬੂ ਅਸੀਂ ਇੱਥੋਂ ਉੱਠ ਕੇ ਚਲੇ ਜਾਣਾ, ਅਸੀਂ ਮੁੜ ਕੇ ਇੱਥੇ ਨਹੀਂ ਆਉਣਾ। ਪ੍ਰਬੰਧਕ ਸੋਚੀਂ ਪੈ ਗਏ ਭਈ ਜਿੰਨਾ ਖਰਚਾ ਅਸੀਂ ਕੋਲੋਂ ਲਾਇਆ ਇਹ ਇਹਨਾਂ ਲੋਕਾਂ ਨੇ ਦੇਣਾ ਜਿਹੜੇ ਮੇਲਾ ਵੇਖਣ ਆਉਂਦੇ ਆ, ਜੇ ਸਿੱਧ ਚਲੇ ਗਏ ਲੋਕਾਂ ਨੇ ਆਉਣਾ ਹੀ ਨਹੀਂ, ਕਿਉਂਕਿ ਵੇਖਣੇ ਤੇ ਸਿੱਧ ਨੇ, ਕਿਸੇ ਨੇ ਮੰਦਿਰ ਵੇਖਣ ਥੋੜ੍ਹੀ ਆਉਣਾ, ਤੇ ਜੇ ਲੋਕ ਨਾ ਆਏ ਤੇ ਸਾਡੀ ਗੋਲਕ ਨਹੀਂ ਭਰਨੀ। ਉਹਨਾਂ ਹਿਸਾਬ ਜਿਹਾ ਲਾ ਕੇ ਤੇ ਸਿੱਧਾਂ ਨੂੰ ਕਹਿੰਦੇ ਵੀ ਤੁਸੀਂ ਜਾ ਕੇ ਬਹੁਤ ਸਿੱਖਾਂ ਨੂੰ ਸਮਝਾ ਦਿੰਦੇ ਆ। ਆਣ ਕੇ ਬਾਬੇ ਜਿੱਤੇ ਰੰਧਾਵੇ ਨੂੰ ਕਹਿੰਦੇ ਪਿਆਰਿਓ, ਇਹ ਸਾਡੇ ਜਿਹੜੇ ਸਿੱਧ ਨੇ ਨਾ ਥੋੜੇ ਔਖੇ ਜਿਹੇ ਹੋ ਗਏ ਆ, ਤੁਸੀਂ ਥੋੜਾ ਤੰਬੂ ਹਟਵਾਂ ਲਾ ਲਓ ਹਾਂ ਤੇ ਅਸੀਂ ਆਪਣੇ ਸਿੱਧਾਂ ਦਾ ਚਾਅ ਪੂਰਾ ਕਰ ਲਈਏ। ਸਿੱਖ ਸਮਝ ਗਏ ਵੀ ਇਹ ਸਿੱਧਾਂ ਦੀ ਚਲਾਕੀ ਹੈ, ਪਰ ਸਿੱਖਾਂ ਨੂੰ ਗੁਰੂ ਨਾਨਕ ਤੇ ਭਰੋਸਾ ਸੀ। ਬਾਬਾ ਜਿੱਤਾ ਰੰਧਾਵਾ ਕਹਿੰਦਾ ਵੀ ਕਿੰਨੀ ਕੁ ਦੂਰ ਜਾਈਏ? ਕਹਿੰਦੇ ਜੀ ਮੇਲੇ ਕੋ 1.5 ਕੋਹ ਪਿੱਛੇ ਚਲੇ ਜਾਓ। ਸਤਿਗੁਰੂ ਕਹਿਣ ਲੱਗੇ ਸਿੱਧਾ ਕਹੋ ਵੀ ਮੇਲੇ 'ਚੋਂ ਚਲੇ ਜਾਓ। ਉਹ ਕਹਿੰਦੇ ਜੀ ਏਦਾਂ ਨਹੀਂ ਕਹਿ ਸਕਦੇ। ਬਾਬਾ ਜਿੱਤਾ ਰੰਧਾਵਾ ਜੀ ਕਹਿੰਦੇ ਕੋਈ ਗੱਲ ਨਹੀਂ, ਆਪਾਂ ਚਲੇ ਚੱਲੀਏ, ਸਾਡਾ ਗੁਰੂ ਸਮਰੱਥ ਆ। ਸਿੱਖਾਂ ਨੇ ਆਪਣਾ ਸਮਾਨ ਚੁੱਕਿਆ, ਅਜੇ ਅੱਧਾ ਕੁ ਮੀਲ ਗਾਂਹ ਗਏ ਸੀ, ਗੁਰੂ ਨਾਨਕ ਦੀ ਆਹੋ ਜੀ ਕਲਾ ਵਰਤੀ, ਉਹ ਨੇਰ ਮੀਂਹ ਝੱਖੜ ਵਰਿਆ, ਇੰਨਾ ਹਨੇਰ ਆਇਆ ਤੰਬੂ ਇੱਥੋਂ ਉੱਡੇ ਓਡੀ ਦੂਰ ਜਾ ਪਵੇ। ਇਧਰੋਂ ਕਿਸੇ ਦਾ ਤੰਬੂ ਆਉਣ ਨੂੰ ਗਿਆ, ਉਧਰੋਂ ਕਿਸੇ ਦਾ ਤੰਬੂ ਆਉਣ ਨੂੰ ਗਿਆ, ਸਾਰਾ ਮੇਲਾ ਹੀ ਮਿੰਟਾਂ ਸਕਿੰਟਾਂ 'ਚ ਤਿੱਤਰ ਫਿੱਤਰ ਹੋ ਗਿਆ। ਸਿੱਧ ਸੋਚੀ ਪੈ ਗਏ ਐਡਾ ਹਨੇਰ ਚੜਿਆ। ਉਹ ਪ੍ਰਬੰਧਕ ਸੋਚੀ ਪੈ ਗਏ ਵੀ ਜੇ ਐਡਾ ਹਨੇਰ ਆ ਗਿਆ ਮੇਲਾ ਤੇ ਫੇਰ ਉਜੜ ਜਾਣਾ। ਉਹਨਾਂ ਨੇ ਆਣ ਕੇ ਸਿੱਧਾਂ ਨੂੰ ਆਖਿਆ, ਨਾਥ ਜੀ ਬੇਨਤੀ ਆ, ਐਡਾ ਤਗੜਾ ਹਨੇਰ ਚੜਿਆ, ਇਹ ਹਨੇਰ ਨੂੰ ਤੁਸੀਂ ਠੱਲ ਸਕਦੇ ਹੋ, ਮਾਰੋ ਹਾਂ ਕੋਈ ਮੰਤਰ। ਤੇ ਸਿੱਧਾਂ ਨੇ ਬਥੇਰਾ ਤੰਤਰ ਮੰਤਰ ਫੂਕਿਆ, ਕਿੱਥੇ ਚੱਲਣਾ ਸੀ। ਇਹ ਗੱਲ ਸਮਝਣ ਵਾਲੀ ਆ। ਉਹ ਗੁਰੂ ਨਾਨਕ ਜਿਹਦਾ ਇਹ ਬਚਨ ਆ, ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਸਾਰਾ ਕੁਝ ਉਹਦੇ ਭੈ ਦੇ ਵਿੱਚ ਆ, ਉਹਦੇ ਹੁਕਮ ਤੋਂ ਬਾਹਰ ਕੋਈ ਹਿੱਲ ਜੁਲ ਨਹੀਂ ਸਕਦਾ। ਸਿੱਧਾਂ ਨੇ ਬੜਾ ਮੰਤਰ ਤੰਤਰ ਮਾਰਿਆ, ਪਰ ਕਿੱਥੇ ਗੱਲ ਬਣਦੀ ਸੀ। ਪ੍ਰਬੰਧਕ ਸਮਝ ਗਏ ਵੀ ਇਹ ਸਿੱਧਾਂ ਦੇ ਵੱਸ ਦੀ ਗੱਲ ਨਹੀਂ। ਸਿਆਣੇ ਬੰਦੇ ਸੀ, ਉਹਨਾਂ ਸੋਚਿਆ ਵੀ ਸਿੱਖਾਂ ਨੂੰ ਤੋਰਿਆ ਤੇ ਹਨੇਰ ਆਇਆ, ਜੇ ਸਿੱਖ ਵਾਪਸ ਆ ਗਏ ਤੇ ਹਨੇਰ ਹਟ ਜਾਏਗਾ। ਉਹਨਾਂ ਨੇ ਫਿਰ ਫਟਾਫਟ ਚਾਲਾ ਮਾਰਿਆ ਤੇ ਜਾ ਕੇ ਸਿੱਖਾਂ ਨੂੰ ਆਖਿਆ, ਕਹਿਣ ਲੱਗੇ ਜੀ ਮੇਲੇ 'ਚ ਵਾਪਸ ਆ ਜਾਓ, ਤੁਹਾਡੇ ਜਾਣ ਦੇ ਨਾਲ ਜੇ ਹਨੇਰ ਆ ਸਕਦਾ ਸੀ, ਤੁਹਾਡੇ ਵਾਪਸ ਆਉਣ ਦੇ ਨਾਲ ਹਨੇਰ ਠੱਲਿਆ ਵੀ ਜਾ ਸਕਦਾ, ਵਾਪਸ ਆਓ। ਬਾਬਾ ਅਜੀਤਾ ਰੰਧਾਵਾ ਜੀ ਕਹਿਣ ਲੱਗੇ, ਕਹਿੰਦੇ ਭਗਤੋ ਅਸੀਂ ਐਡੇ ਸਮਰੱਥ ਨਹੀਂ ਆ ਹਨੇਰ ਠੱਲ ਲਈਏ ਜਾਂ ਹਨੇਰ ਵਾਹ ਲਈਏ, ਇਹ ਸਾਡੇ ਵਾਸਤੇ ਨਹੀਂ, ਇਹ ਖੇਡ ਗੁਰੂ ਨਾਨਕ ਦੇ ਹੱਥ 'ਚ ਹੈ। ਕਹਿਣ ਲੱਗੇ ਜੀ ਜੋ ਕਰਨਾ ਕਰੋ, ਆ ਸਾਡਾ ਮੇਲਾ ਵਸਿਆ ਹੋਣਾ ਚਾਹੀਦਾ, ਮੇਲਾ ਨਾ ਉੱਜੜ ਜੇ। ਸਿੱਖ ਕਹਿਣ ਲੱਗੇ ਵੀ ਸਾਨੂੰ ਤੇ ਗੁਰੂ ਨੇ ਇੱਕੋ ਗੱਲ ਦੱਸੀ ਆ, ਜਦੋਂ ਵੀ ਕੋਈ ਦੁੱਖ ਤਕਲੀਫ ਆਵੇ ਉਦੋਂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੀ ਕਰਨੀ ਆ। ਉਹ ਆਪਣੇ ਭਗਤਾਂ ਦੀ ਗੱਲ ਨੂੰ ਕਦੀ ਅਣਗੌਲਿਆ ਨਹੀਂ ਕਰਦਾ, ਉਹ ਸੁਣਦਾ ਹੈ ਆਪਣੇ ਭਗਤਾਂ ਦੀ।
ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ ਉਹਨਾਂ ਸਿੱਖਾਂ ਨੇ। ਆਖਿਆ, ਗਰੀਬ ਨਵਾਜ਼ ਪਾਤਸ਼ਾਹ, ਜੇ ਤੇਰਾ ਮੇਲਾ ਉੱਜੜ ਗਿਆ ਤੇ ਇੱਥੇ ਗੁਰੂ ਨਾਨਕ ਦੇ ਪ੍ਰਚਾਰ ਦੀ ਗੱਲ ਨਹੀਂ ਉਹ ਚੱਲਣੀ, ਤੇ ਜੇ ਮੇਲਾ ਵਸਿਆ ਰਿਹਾ ਤੇ ਮਹਾਰਾਜ ਤੇਰੀ ਉਸਤਤੀ ਹੋਵੇਗੀ। ਸਤਿਗੁਰੂ ਜੀ, ਅਸੀਂ ਕੌਣ ਆ ਮੇਲੇ ਨੂੰ ਬਚਾਉਣ ਵਾਲੇ ਜਾਂ ਉਜਾੜਨ ਵਾਲੇ? ਅਸੀਂ ਕੌਣ ਆ ਹਨੇਰ ਲਿਆਉਣ ਵਾਲੇ ਜਾਂ ਹਟਾਉਣ ਵਾਲੇ? ਮਹਾਰਾਜ ਤੁਸੀਂ ਆਪ ਹੀ ਹੋ, ਆਪ ਕਿਰਪਾ ਕਰਕੇ ਵਰਤੋ। ਸਿੱਖਾਂ ਦੇ ਅਰਦਾਸ ਕਰਨ ਦੀ ਦੇਰ ਸੀ, ਸਤਿਗੁਰੂ ਜੀ ਨੇ ਹਲ ਚਲਾ ਰਹੇ ਸਨ, ਇੱਕ ਹੱਥ ਵਿੱਚ ਤੂਤ ਦੀ ਸ਼ਮਕ ਤੇ ਆਪ ਹਲ ਨੂੰ ਫੜ ਕੇ ਚਲਾ ਰਹੇ ਸਨ, ਬਲਦ ਅੱਗੇ ਅੱਗੇ। ਸਤਿਗੁਰੂ ਜੀ ਦਾ ਸਾਦਾ ਜਿਹਾ ਪਹਿਰਾਵਾ ਸੀ। ਜਦੋਂ ਸਿੱਖਾਂ ਦੀ ਅਰਦਾਸ ਸਤਿਗੁਰੂ ਮਹਾਰਾਜ ਦੇ ਚਰਨਾਂ ਤੱਕ ਗਈ, ਸਤਿਗੁਰੂ ਜੀ ਨੇ ਸੋਚਿਆ ਵੀ ਹੁਣ ਜਾਣਾ ਹੀ ਪੈਣਾ, ਸਮੇਤ ਬਲਦਾਂ ਦੇ, ਉਦਾਂ ਹੀ ਹੱਥ ਵਿੱਚ ਪੁਰਾਣੀ ਹੈ। ਸਤਿਗੁਰਾਂ ਸਤ ਕਰਤਾਰ ਆਖਿਆ, ਆਣ ਪਹੁੰਚੇ ਅਚਲ ਦੀ ਧਰਤੀ ਤੇ। ਇੱਕ ਅੱਖ ਪਲਕਣ ਝਮਕਣ ਤੋਂ ਪਹਿਲਾਂ ਸਤਿਗੁਰੂ ਅਚਲ ਸਾਹਿਬ ਆ ਗਏ। ਜਦੋਂ ਸਤਿਗੁਰਾਂ ਦਾ ਮੁਬਾਰਕ ਚਰਨ ਉਹ ਧਰਤੀ ਤੇ ਪਿਆ, ਸਾਰਾ ਹਨੇਰ ਐਦਾਂ ਠੱਲ ਗਿਆ ਜਿੱਦਾਂ ਕਦੇ ਹਨੇਰ ਚੱਲਿਆ ਹੀ ਨਹੀਂ ਹੁੰਦਾ। ਸਾਰੇ ਥਾਂ ਥਾਈਂ ਟਿਕ ਗਏ। ਫਿਰ ਕੋਈ ਇਧਰੋਂ ਵਾਂਸ ਚੁੱਕੇ, ਕੋਈ ਉਧਰੋਂ ਚਾਦਰ ਚੁੱਕੇ, ਆਪਣੇ ਤੰਬੂ ਟਿਕਾਏ। ਮੇਲੇ ਵਾਲੇ ਕਹਿਣ ਲੱਗੇ ਵੀ ਇਹ ਖੇਡ ਸਿੱਖਾਂ ਵਰਤਾਈ ਆ। ਸਿੱਖਾਂ ਕਿਹਾ ਵੀ ਇਹ ਕਿਰਪਾ ਗੁਰੂ ਨਾਨਕ ਨੇ ਕੀਤੀ ਆ। ਉਹਨਾਂ ਨੇ ਫਿਰ ਸਤਿਗੁਰਾਂ ਨੂੰ ਨਮਸਕਾਰ ਕੀਤੀ। ਸਤਿਗੁਰੂ ਜੀ ਉੱਥੇ ਬਹਿ ਗਏ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਅਚਲ ਕਿਵੇਂ ਆਏ ਆ, ਉਹ ਹਨੇਰ ਕਿਵੇਂ ਠੱਲਿਆ, ਤੇ ਹੁਣ ਪ੍ਰਬੰਧਕਾਂ ਨੇ ਕੀ ਸੋਚਿਆ, ਇਹ ਤੋਂ ਅਗਲੀ ਕਹਾਣੀ ਮੈਂ ਫਿਰ ਕਹਾਂਗਾ। ਪਹਿਲਾਂ ਕਵਿਤਾ ਸੁਣੀਏ, ਸਤਿਗੁਰੂ ਜੀ ਕਿਵੇਂ ਆਏ, ਉਹਨਾਂ ਦਾ ਮੁਬਾਰਕ ਚਰਨ ਉਹ ਧਰਤੀ ਤੇ ਕਿਵੇਂ ਪਿਆ ਤੇ ਉਹ ਹਨੇਰ ਕਿਵੇਂ ਠੱਲਿਆ ਗਿਆ। ਫੌਜਾਂ ਦਾ kavishri jatha ਇਉਂ ਬੇਨਤੀ ਕਰਦਾ ਹੈ।
ਅਚਲ ਵਟਾਲੇ ਗੁਰਾਂ ਨੇ ਜਦ ਚਰਨ ਟਿਕਾਇਆ, ਠੱਲਿਆ ਕਹਿਰ ਤੂਫਾਨ ਦਾ ਸਤਿਗੁਰ ਦੀ ਮਾਇਆ।
ਧੰਨ ਗੁਰੂ ਨਾਨਕ ਧੰਨ ਹੈ ਹਰ ਇੱਕ ਪੁਕਾਰੇ, ਹੁੰਦੀ ਜੈ ਜੈਕਾਰ ਸੀ ਮੇਲੇ ਵਿੱਚ ਸਾਰੇ।
ਅਚਲ ਵਟਾਲੇ ਗੁਰਾਂ ਨੇ ਜਦ ਚਰਨ ਟਿਕਾਇਆ, ਠੱਲਿਆ ਕਹਿਰ ਤੂਫਾਨ ਦਾ ਸਤਿਗੁਰ ਦੀ ਮਾਇਆ।
ਧੰਨ ਗੁਰੂ ਨਾਨਕ ਧੰਨ ਹੈ ਹਰ ਇੱਕ ਪੁਕਾਰੇ, ਹੁੰਦੀ ਜੈ ਜੈਕਾਰ ਸੀ ਮੇਲੇ ਵਿੱਚ ਸਾਰੇ।
ਆਈ ਜੋਤ ਅਕਾਲ ਦੀ ਏ ਧੁਰ ਦਰਗਾਹੀ, ਦੁਖੜੇ ਹਰਨੇ ਆ ਗਿਆ ਜਗਤ ਦਾ ਮਾਹੀ।
ਉਹ ਤਵੇ ਕੜਾਹੇ ਇਸ ਨੇ ਕੌਡੇ ਦੇ ਠਾਰੇ, ਹੁੰਦੀ ਜੈ ਜੈਕਾਰ ਸੀ ਮੇਲੇ ਵਿੱਚ ਸਾਰੇ।
ਓ ਮੱਕਾ ਇਹਨਾਂ ਫੇਰਿਆ ਉਹ ਬਗਦਾਦ ਨਵਾਏ, ਮੱਕਾ ਇਹਨਾਂ ਫੇਰਿਆ ਬਗਦਾਦ ਨਵਾਏ, ਖਾਵੇ ਸੁੱਕਾ ਕੋਦਰਾ ਮੇਵੇ ਠੁਕਰਾਏ।
ਉਹ ਖੱਬੇ ਬਲੀ ਕੰਧਾਰੀਆਂ ਦੇ ਪੱਥਰ ਪਾਰੇ, ਹੁੰਦੀ ਜੈ ਜੈ ਕਾਰ ਸੀ ਮੇਲੇ ਵਿੱਚ ਸਾਰੇ।
ਬਈ ਸਿਫਤ ਗੁਰਾਂ ਦੀ ਵੇਖ ਕੇ ਜੋਗੀ ਘਬਰਾ ਗਏ, ਚੱਲਦੀ ਕੋਈ ਪੇਸ਼ ਨਾ ਚਿਹਰੇ ਮੁਰਝਾ ਗਏ।
ਓ ਹਿਰਦੇ ਬਲਦੇ ਈਰਖਾ ਦੇ ਝੰਡੇ ਗਿਆਰੇ, ਹੁੰਦੀ ਜੈ ਜੈ ਕਾਰ ਸੀ ਮੇਲੇ ਵਿੱਚ ਸਾਰੇ।
ਬਈ ਆਖਰ ਭੰਗੜ ਬੋਲਿਆ ਕੋਈ ਬਣਤ ਬਣਾਵੋ, ਇਕੱਠੇ ਹੋ ਕੇ ਇਸ ਨੂੰ ਕੋਈ ਸਬਕ ਸਿਖਾਵੋ।
ਓਏ ਅਸੀਂ ਗੋਰਖਾ ਇਸ ਨੂੰ ਜਿਉਂਦੇ ਜੀ ਮਾਰੇ, ਹੁੰਦੀ ਜੈ ਜੈ ਕਾਰ ਸੀ ਮੇਲੇ ਵਿੱਚ ਸਾਰੇ।
ਸਾਰੇ ਮੇਲੇ 'ਚ ਗੁਰੂ ਨਾਨਕ ਸਾਹਿਬ ਦੀ ਜੈ ਜੈਕਾਰ ਹੋਣ ਲੱਗ ਪਈ। ਗੁਰੂ ਨਾਨਕ ਸਾਹਿਬ ਦੇ ਪੈਰ ਰੱਖਣ ਦੇ ਨਾਲ ਹੀ ਹਨੇਰ ਠੰਮ ਗਿਆ ਸੀ। ਹੁਣ ਪ੍ਰਬੰਧਕਾਂ ਨੇ ਕਿਹਾ ਜੀ ਮੇਲਾ ਹੀ ਤੁਹਾਡਾ, ਜਿੱਥੇ ਜੀ ਕਰੇ ਤੰਬੂ ਲਾਓ, ਹੁਣ ਕਿਤੇ ਦੂਰ ਜਾਣ ਦੀ ਲੋੜ ਨਹੀਂਗੀ, ਇੱਥੇ ਹੀ ਜਿੱਥੇ ਤੁਹਾਡਾ ਦਿਲ ਕਰਦਾ ਤੰਬੂ ਲਾ ਲਓ। ਤੁਸੀਂ ਜਾ ਕੇ ਦਰਸ਼ਨ ਕਰੋਗੇ, ਜਿੱਥੇ ਸਰੋਵਰ ਹੈ ਸਰੋਵਰ ਦੇ ਵਿੱਚ ਮੰਦਰ, ਬਿਲਕੁਲ ਉਹਦੇ ਖੱਬੇ ਬੰਨੇ ਬਿਲਕੁਲ ਲਾਗੇ ਨਹੀਂ। ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਹੁਣ ਇੱਥੇ ਤੰਬੂ ਲਾਉਣਾ ਹੈ। ਸਿੱਖਾਂ ਨੇ ਮਿੰਟ ਮਾਰਿਆ, ਫਟਾਫਟ ਕਨਾਤਾ ਤੰਬੂ ਗੱਡ ਦਿੱਤੇ, ਸਾਰੀਆਂ ਗੱਲਾਂ ਹੋ ਗਈਆਂ। ਫਿਰ ਸਤਿਗੁਰੂ ਮਹਾਰਾਜ ਦਾ ਸੋਹਣਾ ਜਿਹਾ ਆਸਣ ਵਿਛਾਇਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਦਾਂ ਦੇ ਪਹਿਰੇ 'ਚ ਸਨ, ਉੱਥੇ ਜਾ ਕੇ ਬਿਰਾਜ ਗਏ। ਹੱਥ ਵਿੱਚ ਤੂਤ ਦੀ ਸ਼ਮਕ ਸੀ, ਉਹ ਵੀ ਗਰੀਬ ਨਵਾਜ਼ ਪਾਤਸ਼ਾਹ ਨੇ ਕੋਲ ਹੀ ਰੱਖੀ ਆ। ਸੰਗਤਾਂ ਆਈ ਜਾਂਦੀਆਂ, ਜਿਹਨੂੰ ਪਤਾ ਲੱਗਦਾ ਵੀ ਮੇਲੇ ਵਿੱਚ ਗੁਰੂ ਨਾਨਕ ਸਾਹਿਬ ਆਏ ਆ, ਉਹ ਹੁੰਮ ਹੁਮਾ ਕੇ ਪਹੁੰਚਣ ਡਏ। ਇਹ ਗੱਲ ਯਾਦ ਰੱਖਣ ਵਾਲੀ ਆ, ਇਹ ਸਿੱਧਾਂ ਨਾਲ 8ਵੀਂ ਮੁਲਾਕਾਤ ਹੈ ਮਹਾਰਾਜ ਦੀ। ਪਹਿਲਾਂ 7 ਵਾਰੀ ਸਿੱਧ ਗੁਰੂ ਨਾਨਕ ਸਾਹਿਬ ਨੂੰ ਮਿਲ ਚੁੱਕੇ ਨੇ, ਹੁਣ ਇਹ 8ਵੀਂ ਵਾਰ ਹੈ ਜਦੋਂ ਉਹਨਾਂ ਨੂੰ ਇੰਜ ਜਾਪਣ ਡਿਆ ਵੀ ਗੁਰੂ ਨਾਨਕ 'ਚ ਸ਼ਕਤੀ ਮੁੱਕ ਗਈ ਆ, ਤਾਂ ਕਰਕੇ ਇਹਨੇ ਹੁਣ ਜੱਟਾਂ ਵਾਲਾ ਕੰਮ ਸ਼ੁਰੂ ਕਰ ਲਿਆ। ਹੁਣ ਉਹ ਗੁਰੂ ਨਾਨਕ ਸਾਹਿਬ ਦਾ ਡਰ ਨਹੀਂ ਰੱਖਣ ਡਏ, ਪਰ ਉਹਨਾਂ ਦੀ ਮੱਤ ਤੇ ਪੜਦਾ ਸੀ। ਦੂਜੀ ਗੱਲ, ਉਹਨਾਂ ਨੂੰ ਹੰਕਾਰ ਸੀ ਆਪਣੀਆਂ ਸ਼ਕਤੀਆਂ ਦਾ, ਆਪਣੀ ਬੰਦਗੀ ਦਾ, ਆਪਣੇ ਤਪ ਦਾ। ਉਹ ਨਹੀਂ ਸਨ ਕਿਸੇ ਦੀ ਭੈ ਮੰਨਦੇ। ਪਰ ਜਦੋਂ ਸਤਿਗੁਰਾਂ ਦਾ ਤੰਬੂ ਲੱਗਾ, ਫਿਰ ਸੰਗਤਾਂ ਨਮਸਕਾਰਾਂ ਵੀ ਗੁਰੂ ਨਾਨਕ ਸਾਹਿਬ ਨੂੰ ਕਰਨ, ਚੜਾਵੇ ਵੀ ਗੁਰੂ ਨਾਨਕ ਸਾਹਿਬ ਨੂੰ ਹੀ ਚੜਨ। ਸਿੱਧਾਂ ਨੂੰ ਫੇਰ ਸੂਲ ਪੈ ਗਿਆ। ਜਾ ਕੇ ਗੋਰਖਨਾਥ ਨੂੰ ਕਹਿੰਦੇ ਜੀ ਜੇ 6 ਮਹੀਨਿਆਂ ਦਾ ਰਾਸ਼ਨ ਜੋੜਨਾ ਤੇ ਗੁਰੂ ਨਾਨਕ ਨੂੰ ਇੱਥੋਂ ਭਜਾ ਦਿਓ, ਨਹੀਂ ਤਾਂ ਤੁਹਾਨੂੰ ਮਹੀਨੇ ਦਾ ਰਾਸ਼ਨ ਵੀ ਨਹੀਂ ਇੱਥੋਂ ਇਕੱਠਾ ਹੋਣਾ। ਗੋਰਖਨਾਥ ਕਹਿੰਦਾ ਓਏ ਪਹਿਲਾਂ ਸਿੱਖ ਆਏ ਸੀ, ਉਹਨਾਂ ਨੂੰ ਤੁਸੀਂ ਭਜਾਉਣ ਗਏ ਤੇ ਹਨੇਰ ਆ ਗਿਆ, ਹੁਣ ਗੁਰੂ ਨਾਨਕ ਆਇਆ, ਇਹਨੂੰ ਕੋਈ ਭਜਾ ਨਹੀਂ ਸਕਦਾ। ਹੁਣ ਜਿੱਥੇ ਹੈਗੇ ਜੇ ਚੁੱਪ ਕਰਕੇ ਬਹਿ ਜਾਓ, ਜੋ ਦਮੜੀ ਧੇਲਾ ਮਿਲਦਾ ਲੈ ਕੇ ਚੱਲ ਜਾਂਗੇ। ਉਹ ਨਾ ਟਲੇ। ਉਹਨਾਂ ਨੇ ਸੋਚਿਆ ਵੀ ਇਦਾਂ ਤੇ ਗੱਲ ਹੀ ਨਹੀਂ ਬਣਨੀ, ਸਾਡੀ ਪਹਿਲਾਂ ਹੇਠੀ ਹੋ ਗਈ ਆ। ਉਹਨਾਂ ਜ਼ਮਾਨਿਆਂ ਦੇ ਮੇਲੇ ਤੇ ਅੱਜ ਦੇ ਜ਼ਮਾਨਿਆਂ ਦੇ ਮੇਲਿਆਂ 'ਚ ਫਰਕ ਹੀ ਬੜਾ। ਉਹਨਾਂ ਜ਼ਮਾਨਿਆਂ 'ਚ ਮੇਲਾ ਲੱਗਣਾ, ਕੋਈ ਇੱਕ ਅੱਧਾ ਹੀ ਧੂਤਾ ਸਾਰੇ ਮੇਲੇ 'ਚ ਵੱਜਣ ਡਿਆ ਹੁੰਦਾ ਸੀ। ਕਿਸੇ ਬੰਨੇ ਘੋਲ ਹੁੰਦਾ ਹੋਣਾ, ਕਿਸੇ ਬੰਨੇ ਰਾਸ ਲੀਲਾ ਹੁੰਦੀ ਹੋਣੀ, ਕਿਸੇ ਬੰਨੇ ਖਿਡੌਣੇ, ਕਈ ਸਮਾਨ ਵਿਕਦੇ ਹੋਣੇ, ਡੰਗਰ ਵੀ ਮੇਲਿਆਂ 'ਚ ਵਿਕਦੇ ਰਹੇ। ਉਹਨਾਂ ਜ਼ਮਾਨਿਆਂ 'ਚ ਬਹੁਤਾ ਸ਼ੋਰ ਸ਼ਰਾਬਾ ਨਹੀਂ ਸੀ ਹੁੰਦਾ। ਅੱਜ ਮੇਲਾ ਦੁਨੀਆ ਦਾ ਨਹੀਂ, ਹਰ ਬੰਦੇ ਦਾ ਆਪਣਾ ਹੀ ਮੇਲਾ ਹੁੰਦਾ। ਜਿਹੜਾ ਮੇਲੇ ਗਿਆ ਉਹਦਾ ਡੈਕ ਵੱਖਰਾ ਹੀ ਵੱਜਣ ਡਿਆ ਹੁੰਦਾ। ਉਹ ਨਹੀਂ ਵੇਂਹਦਾ ਮੇਲੇ 'ਚ ਕੌਣ ਥੱਲੇ ਆ ਗਿਆ, ਕੌਣ ਤਾਂਹ ਚਲਿਆ ਗਿਆ। ਉਹਨਾਂ ਹੁੰਦਾ ਵੀ ਬਸ ਮੇਰਾ ਸਾਊਂਡ ਗੂੰਜਣਾ ਚਾਹੀਦਾ। ਹੁਣ ਇਹੋ ਜਿਹੇ ਮੇਲੇ ਰੌਲੇ ਦੇ ਮੇਲੇ ਰਹਿ ਗਏ ਆ, ਆਨੰਦ ਵਾਲੇ ਮੇਲੇ ਹੁਣ ਔਖੇ ਹੀ ਦਿਖਦੇ ਆ। ਹਰ ਬੰਨੇ ਇਹੋ ਕੁਝ ਹੀ ਹੋਣ ਡਿਆ। ਖਾਲਸਾ ਜੀ, ਉਦੋਂ ਮੇਲੇ ਬੜੇ ਸ਼ਾਂਤ ਜਿਹੇ ਲੱਗਦੇ ਹੁੰਦੇ ਸੀ। ਤੰਬੂ ਲੱਗਣੇ ਆਪੋ ਆਪਣੇ, ਹਰ ਬੰਦੇ ਦਾ ਕੰਮ ਆਪੋ ਆਪਣੇ ਤੰਬੂ 'ਚ ਚੱਲਦਾ ਸੀ। ਬੜੇ ਬੜੇ ਤਗੜੇ ਪੰਡਾਲ ਲੱਗਦੇ ਸਨ। ਉੱਥੇ ਇੱਕ ਬੰਨੇ ਗੁਰੂ ਨਾਨਕ ਸਾਹਿਬ ਦਾ ਪੰਡਾਲ ਲੱਗਾ, ਦੂਜੇ ਬੰਨੇ ਰਾਸਧਾਰੀਆਂ ਦਾ ਪੰਡਾਲ ਲੱਗਾ। ਰਾਸਧਾਰੀ ਮੀਜ ਜਿੱਦਾਂ ਹੁਣ ਰਾਮਲੀਲਾ ਵਾਲੇ ਆ, ਉਹ ਰਾਮ ਬਣ ਜਾਂਦਾ, ਕੋਈ ਹਨੂਮਾਨ ਬਣ ਜਾਂਦਾ, ਕੋਈ ਕੁਝ ਬਣ ਜਾਂਦਾ, ਉਹ ਨਾਟਕ ਕਰਦੇ ਆ। ਉਹਨਾਂ ਦੀ ਰਾਸ ਲੀਲਾ ਚੱਲਣ ਡਈ ਸੀ। ਉਹ ਆਪਣੀ ਰਾਸਧਾਰੀ ਰਾਸ ਪਾਉਂਦੇ ਸਨ। ਸਿੱਧਾਂ ਨੂੰ ਸ਼ਰਾਰਤ ਸੁੱਝੀ। ਅੱਜ ਜਿੱਦਾਂ ਤੁਸੀਂ ਸਾਡੇ ਅੱਗੇ ਟੋਕਰੀ ਧਰੀ ਹੈ, ਉਦੋਂ ਲੋਕ ਲੋਟਾ ਧਰਦੇ ਹੁੰਦੇ ਸੀ। ਗੋਲਕਾਂ ਵੀ ਹੁਣ ਹੀ ਬਣਨ ਲੱਗੀਆਂ। ਮੈਂ ਉਹ ਪੁਰਾਣੇ ਲੋਟੇ ਵੇਖੇ ਨੇ ਭਈ ਲੋਟੇ ਵਰਗਾ ਲੋਟਾ ਹੋਣਾ, ਉੱਤੇ ਇੱਕ ਢੱਕਣ ਲੱਗਦਾ ਸੀ, ਉਹਦੇ ਵਿੱਚ ਦੀ ਪੈਸੇ ਉਹ ਲੋਟੇ 'ਚ ਪਾ ਦਿੱਤੇ ਜਾਂਦੇ ਸੀ। ਉਹਨਾਂ ਜ਼ਮਾਨਿਆਂ 'ਚ ਲੋਟੇ ਚੱਲਦੇ ਸਨ। ਰਾਸਧਾਰੀਆਂ ਦੇ ਟੈਂਟ ਦੇ ਵਿੱਚ ਉਹਨਾਂ ਦੇ ਸਟੇਜ ਤੇ ਉਹ ਲੋਟਾ ਧਰਿਆ ਸੀ। ਜਿਹੜਾ ਵੀ ਕੋਈ ਰਾਸ ਵੇਖਣ ਜਾਂਦਾ, ਉਹਨਾਂ ਦੇ ਲੋਟੇ 'ਚ ਜੋ ਸਰਦੀ ਬਣਦੀ ਮਾਇਆ ਸੀ ਉਹ ਪਾ ਦਿੰਦਾ। ਸਿੱਧਾਂ ਨੂੰ ਸ਼ਰਾਰਤ ਸੁੱਝੀ, ਉਹਨਾਂ ਨੇ ਸ਼ਕਤੀ ਮਾਰੀ ਤੇ ਲੋਟਾ ਹੀ ਗਾਇਬ ਕਰ ਦਿੱਤਾ। ਲੋਟਾ ਦਿਖਣੋਂ ਹੀ ਹਟ ਗਿਆ। ਉਹ ਰਾਸਧਾਰੀਆਂ ਵੇਖਿਆ ਵੀ ਲੋਕ ਤੇ ਬੜੇ ਨੇ, ਲੋਟਾ ਹੈ ਹੀ ਕੋਈ ਨਹੀਂ। ਉਹਨਾਂ ਨੂੰ ਆਪਣਾ ਨਾਟਕ ਹੀ ਭੁੱਲ ਗਿਆ। ਕੋਈ ਗਣੇਸ਼ ਬਣਿਆ ਸੀ, ਉਹ ਲੋਟਾ ਲੱਭਣ ਲੱਗ ਪਿਆ। ਕੋਈ ਕਾਰਤਿਕੇ ਬਣਿਆ ਸੀ, ਉਹ ਲੋਟਾ ਲੱਭਣ ਲੱਗ ਪਿਆ। ਕੋਈ ਸ਼ਿਵਜੀ ਬਣਿਆ ਸੀ, ਉਹ ਵੀ ਲੋਟਾ ਲੱਭਣ ਲੱਗ ਪਿਆ। ਸਾਰੇ ਲੋਕ ਲੋਟੇ ਹੀ ਲੱਭਦੇ ਨੇ, ਕਿਸੇ ਨੂੰ ਰਾਸ ਭੁੱਲ ਗਈ। ਤੇ ਜਦੋਂ ਉਹ ਲੋਟੇ ਵਾਲਿਆਂ ਸੋਚਿਆ ਵੀ ਸਿੱਧ ਕਰਾਮਾਤੀ ਨੇ, ਇਹਨਾਂ ਨੂੰ ਜਾ ਕੇ ਪੁੱਛੀਏ ਹਾਂ ਵੀ ਸਾਡਾ ਲੋਟਾ ਗਿਆ ਕਿੱਥੇ ਆ। ਇੱਕ ਬੰਦਾ ਜਾ ਕੇ ਸਿੱਧਾਂ ਨੂੰ ਕਹਿੰਦਾ, ਜਨਾਬ ਜੀ, ਮਹਾਂਪੁਰਖੋ, ਸਾਧੂਓ, ਸਾਡਾ ਲੋਟਾ ਲੱਭ ਦਿਓ। ਸਿੱਧਾਂ ਆਖਿਆ, ਅਸੀਂ ਕਿਉਂ ਲੱਭੀਏ, ਇਹ ਮੇਲੇ ਵਿੱਚ ਐਡਾ ਤਗੜਾ ਗੁਰੂ ਨਾਨਕ ਆਇਆ, ਉਹਦੇ ਮੇਲੇ ਦੇ ਤੰਬੂ 'ਚ ਵੇਖੋ ਕਿੱਡੀ ਭੀੜ ਲੱਗੀ ਆ, ਉਹਦੇ ਪੰਡਾਲ 'ਚ ਲੋਕ ਜ਼ਿਆਦੇ ਬੈਠੇ ਨੇ, ਸ਼ਾਇਦ ਤੁਹਾਡਾ ਲੋਟਾ ਲੈ ਕੇ ਕੋਈ ਉਧਰ ਹੀ ਵੜ ਗਿਆ ਹੋਵੇ। ਜਾਓ ਜਾ ਕੇ ਗੁਰੂ ਨਾਨਕ ਨੂੰ ਪੁੱਛੋ, ਅਸੀਂ ਨਹੀਂ ਲੱਭ ਕੇ ਦੇਣਾ। ਸਿੱਧਾਂ ਦੀ ਤਾਂ ਸ਼ਰਾਰਤ ਸੀ, ਉਹਨਾਂ ਕਿੱਥੇ ਲੱਭਣਾ ਸੀ। ਉਹ ਰਾਸਧਾਰੀਆਂ ਨੇ ਸਤਿਗੁਰੂ ਦੇ ਤੰਬੂ ਵੱਲ ਨੂੰ ਤੁਰ ਪਏ। ਆਣ ਕੇ ਨਮਸਕਾਰ ਕਰਕੇ ਆਖਿਆ, ਮਹਾਰਾਜ ਅਸੀਂ ਰਾਸਧਾਰੀ ਬੰਦੇ ਆ, ਆਪਣਾ ਕੰਮ ਕਰਕੇ ਡੰਗ ਟਪਾਉਂਦੇ ਆ, ਸਾਡਾ ਲੋਟਾ ਕਿਤੇ ਗਵਾਚ ਗਿਆ, ਪਤਾ ਨਹੀਂ ਵੀ ਚੁੱਕਿਆ ਕਿੰਨੇ ਆ, ਲੱਭ ਕੇ ਦਿਓ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਵੇਖਿਆ ਭਈ ਲੋਟਾ ਤੇ ਗਿਆ ਹੀ ਨਹੀਂ ਕਿਤੇ, ਉਹ ਤੇ ਸਿੱਧਾਂ ਦੀ ਸ਼ਰਾਰਤ ਆ। ਸਤਿਗੁਰੂ ਕਹਿੰਦੇ, ਜਾਓ ਜਾ ਕੇ ਆਪਣੀ ਸਟੇਜ ਤੇ ਰਾਸ ਪਾਓ, ਲੋਟਾ ਤੁਹਾਡੇ ਅੱਗੇ ਹੀ ਹੋਏਗਾ। ਉਹ ਜਦੋਂ ਸਟੇਜ ਤੇ ਗਏ, ਉਹਨਾਂ ਜਾ ਕੇ ਆਪਣਾ ਕੰਮ ਸ਼ੁਰੂ ਕੀਤਾ ਤੇ ਲੋਟਾ ਉੱਥੇ ਹੀ ਪਿਆ ਸੀ। ਉਹਨਾਂ ਨੇ ਵੀ ਉੱਥੇ ਗੁਰੂ ਨਾਨਕ ਦੀ ਜੈ ਜੈਕਾਰ ਜੈ ਜੈਕਾਰ ਕਰਨ ਲੱਗ ਪਏ।
ਹੁਣ ਇੱਕ ਤੇ ਮੇਲੇ ਦੇ ਵਿੱਚ ਸਿੱਖਾਂ ਦਾ ਤੰਬੂ ਲੱਗ ਗਿਆ, ਦੂਜਾ ਲੋਟਾ ਲੱਭ ਗਿਆ, ਅੱਧਿਓਂ ਵੱਧ ਮੇਲਾ ਤੇ ਗੁਰੂ ਨਾਨਕ ਦੀਆਂ ਜੈ ਜੈਕਾਰਾਂ ਨੂੰ ਜੁੜ ਗਿਆ। ਸਿੱਧਾਂ ਸੋਚਿਆ ਵੀ ਸਾਡੀ ਤੇ ਮਿੰਟ ਮਿੰਟ ਤੇ ਹੇਠੀ ਹੋਣ ਡਈ ਆ, ਐਦਾਂ ਕਰ ਲਈ ਉਗਰਾਹੀ ਇਕੱਠੀ ਅਸੀਂ। ਉਹਨਾਂ ਸੋਚਿਆ ਵੀ ਹੁਣ ਐਦਾਂ ਨਹੀਂ, ਹੁਣ ਸਿੱਧੇ ਹੱਥੀਂ ਪਈਏ, ਹੁਣ ਵਿੰਗ ਵਲ ਪਾਉਣ ਦੀ ਕੀ ਲੋੜ ਹੈ, ਆਓ ਸਾਰੇ ਜਾਣੇ ਇਕੱਠੇ ਹੋਈਏ, ਚੱਲੀਏ ਜਾ ਕੇ ਗੱਲ ਕਰ ਲੈਂਦੇ ਆ, ਕਿੱਡਾ ਕੁ ਬਾਬਾ ਬਲੀ ਹੋਏਗਾ। ਉਹ ਟਾਈਮ ਲੰਘ ਗਏ ਜਦੋਂ ਉੱਡ ਕੇ ਸੁਮੇਰ ਤੇ ਆ ਗਿਆ, ਉਦੋਂ ਗਾਂਹ ਵੀ ਆ ਗਿਆ, ਧਰੂ ਭਗਤ ਕੋਲ ਵੀ ਚਲਿਆ ਗਿਆ, ਸੱਚਖੰਡ ਵੀ ਚਲਿਆ ਗਿਆ, ਉਹ ਟਾਈਮ ਲੰਘ ਗਿਆ। ਹੁਣ ਤੇ ਬਾਬਾ ਸਿੱਧਰਾ ਜਿਹਾ ਜੱਟ, ਨੂੰ ਪੁੱਛਦੇ ਆ ਜਾ ਕੇ। ਗੋਰਖ ਨੂੰ ਕਹਿੰਦੇ ਚਲੋ ਚੱਲੀਏ। ਗੋਰਖ ਆਂਹਦਾ ਵੀ ਮੈਨੂੰ ਬੇਇੱਜ਼ਤੀ ਕਰਾਉਣ ਦਾ ਚਾਅ ਨਹੀਂਗਾ, ਜੇ ਤੁਹਾਨੂੰ ਚਾਅ ਤੇ ਤੁਸੀਂ ਜਾਓ, ਮੈਂ ਨਹੀਂ ਜਾਣਾ। ਉੱਥੇ ਇਹੋ ਜਿਹੇ ਵੀ ਸਿੱਧ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੀ ਸਿੱਖੀ ਲਈ ਸੀ, ਜਿਹੜੇ ਗੁਰੂ ਨਾਨਕ ਨੂੰ ਪ੍ਰੇਮ ਕਰਦੇ ਸੀ, ਭਰਥਰੀ ਵਰਗੇ। ਹੋਰ ਵੀ ਬੜੇ ਬੜੇ ਪਿਆਰੇ ਉੱਥੇ ਸਿੱਧ ਸਨ ਜਿਹੜੇ ਨਾ ਆਏ, ਪਰ ਜਿਹੜੇ ਲੋਕ ਭੇਖੀ ਹੁੰਦੇ ਨੇ, ਜਿਹੜੇ ਲੋਕ ਡਰਾਮੇਬਾਜ਼ ਹੁੰਦੇ ਨੇ, ਉਹ ਕਿੱਥੇ ਟਲਦੇ ਨੇ। ਉਹ ਨਹੀਂ ਵੇਂਹਦੇ ਵੀ ਅੱਗੇ ਕੌਣ ਹੈ, ਉਹਨਾਂ ਨੂੰ ਆਪਣਾ ਹੀ ਰੰਗ ਨਾਲ ਮਤਲਬ ਹੁੰਦਾ। ਭੰਗੜਨਾਥ, ਝੰਗੜਨਾਥ, ਸ਼ੰਭੂਨਾਥ, ਲੋਹਾਰੀ ਭਾ, ਇਹ ਵਾਹਵਾ ਹੀ ਸਿੱਧ ਇਕੱਠੇ ਹੋਏ ਤੇ ਆ ਗਏ। ਸਤਿਗੁਰਾਂ ਦੇ ਤੰਬੂ 'ਚ ਵੜ ਕੇ ਕਹਿੰਦੇ ਆਦੇਸ ਆਦੇਸ। ਸਤਿਗੁਰੂ ਕਹਿੰਦੇ ਆਦੇਸ ਤਿਸ ਅਕਾਲ ਪੁਰਖ ਕੋ, ਆਜੋ ਲਾਗੇ ਆਣ ਕੇ ਬੈਠੋ। ਸਤਿਗੁਰਾਂ ਇਸ਼ਾਰਾ ਕੀਤਾ ਇਹਨਾਂ ਦੇ ਬਹਿਣ ਦਾ ਰਾਹ ਦਿਓ। ਸਿੱਧਾਂ ਦੇ ਮੂੰਹ ਲਾਲ, ਹੱਥ ਵਿੱਚ ਕਮੰਡਲ, ਇੱਕ ਹੱਥ 'ਚ ਵਰਾਗਣਾਂ ਫੜੀਆਂ, ਥੋੜੇ ਥੋੜੇ ਲੰਗੋਟੇ ਲਾਏ ਤੇ ਉੱਤੋਂ ਦੀ ਚਾਦਰਾਂ ਬੁੱਕਲ ਮਾਰੀਆਂ, ਸਿਰ ਤੇ ਵੱਡੀਆਂ ਵੱਡੀਆਂ ਜੜਾਵਾਂ, ਅੱਧੀਆਂ ਜੜਾਵਾਂ ਵਿੱਚ ਰਾਖ ਉਹ ਆਪਣੀ ਭਭੂਤੀ ਪਾਈ ਹੋਈ, ਕੁਝ ਸਰੀਰ ਤੇ ਮਲੀ ਹੋਈ, ਆਦੇਸ ਆਦੇਸ ਕਰਦੇ ਤੁਰੇ ਆਉਣ। ਸਤਿਗੁਰਾਂ ਆਖਿਆ ਬਹਿ ਜਾਓ। ਸਾਰੇ ਵਾਰੀ ਵਾਰੀ ਬਹਿ ਗਏ। ਆਖਿਆ ਬਾਬਾ ਨਾਨਕ, ਸੁਣਿਆ ਤੂੰ ਹੁਣ ਸਾਧ ਛੱਡ ਕੇ ਤੇ ਆਮ ਲੋਕਾਂ ਵਰਗੇ ਕੰਮ ਕਰਨ ਲੱਗ ਪਿਆ। ਸਤਿਗੁਰੂ ਕਹਿੰਦੇ ਹੁਣ ਕੀ ਹੋ ਗਿਆ? ਭੰਗੜਨਾਥ ਕਹਿੰਦਾ ਹੋਣਾ ਕੀ ਸੀ, ਐਡਾ ਸੋਹਣਾ ਉਦਾਸੀਆਂ ਵਾਲਾ ਪਰੰਪਰਾ ਤੁਸੀਂ ਚਲਾਈ ਹੈ, ਰਹਿੰਦੀ ਖੂੰਹਦੀ ਕਸਰ ਤੁਸੀਂ ਹੁਣ ਕੱਢਣੀ ਸੀ। ਜੇ ਆਹੋ ਕੁਝ ਹੀ ਕਰਨਾ ਸੀ ਉਦਾਸੀ ਨਾ ਕਰਦੇ, ਤੇ ਜੇ ਉਦਾਸੀਨ ਬਣਨਾ ਸੀ ਤੇ ਫਿਰ ਆਹ ਕੰਮ ਕਰਨ ਦੀ ਕੀ ਲੋੜ ਸੀ? ਤੁਸੀਂ ਤੇ ਦੁੱਧ ਵਿੱਚ ਕਾਂਜੀ ਘੋਲ ਕੇ ਸੱਤਿਆ ਹੀ ਨਾਸ ਕਰ ਦਿੱਤਾ। ਮਹਾਰਾਜ ਹੱਸ ਪਏ, ਕਹਿੰਦੇ ਭੰਗੜਾ ਇਹ ਤੇਰਾ ਕਸੂਰ ਨਹੀਂ, ਤੇਰੀ ਮਾਂ ਹੀ ਕੁਚੱਜੀ ਆ ਜਿਹਨੇ ਤੇਰੇ ਵਰਗਾ ਜੰਮ ਧਰਿਆ। ਉਹਦਾ ਮੂੰਹ ਹੋਰ ਲਾਲ ਹੋ ਗਿਆ, ਕਹਿਣ ਲੱਗਾ ਬਾਬਾ ਜੀ ਇਹ ਗੱਲ ਕਹੀ ਕਿਉਂ ਆ, ਮੇਰੀ ਮਾਂ ਕੁਚੱਜੀ ਕਿਉਂ ਆ? ਕਹਿੰਦੇ ਕੁਚੱਜੀ ਹੋਵੇ ਵੀ ਕਿਉਂ ਨਾ, ਤੇਰੇ ਵਰਗਾ ਸ਼ਨੀਚਰ ਜੰਮ ਧਰਿਆ। ਉਹ ਜਿੰਨਾ ਗ੍ਰਸਤੀਆਂ ਘਰ ਤੁਸੀਂ ਜੰਮੇ ਹੋ, ਜਿੰਨਾ ਕੋਲੋਂ ਮੰਗ ਮੰਗ ਖਾਂਦੇ ਹੋ, ਇਹਨਾਂ ਗ੍ਰਸਤੀਆਂ ਨੂੰ ਮਾੜਾ ਉਸੇ ਮੂੰਹ ਨਾਲ ਕਹਿੰਦੇ ਹੋ। ਕਲਗੀਧਰ ਪਾਤਸ਼ਾਹ ਨੇ ਬਚਨ ਕਿਹਾ ਹੈ, ਜਾ ਕਾ ਲੂਣ ਖਾਈਏ ਤਾ ਕੇ ਆਗੇ ਹੋਏ ਮਰੀਏ। ਜਿਹਦਾ ਥੋੜਾ ਜਿਹਾ ਵੀ ਲੂਣ ਖਾ ਲਿਆ ਉਹਦੇ ਅੱਗੇ ਹੋ ਕੇ ਮਰਨਾ, ਉਹਦੇ ਲੂਣ ਦਾ ਕਰਜ਼ ਲਾਹੁਣਾ। ਤੇ ਤੁਸੀਂ ਤੇ ਹੈ ਹੀ ਨਿਕੰਮੇ ਜੇ, ਜਿੰਨਾ ਗ੍ਰਸਤੀਆਂ ਦੀਆਂ ਪੱਕੀਆਂ ਰੋਟੀਆਂ ਖਾਂਦੇ ਜੇ ਉਹਨਾਂ ਨੂੰ ਗੱਲਾਂ ਕਰਦੇ ਜੇ।
ਤੇ ਉਸ ਵੇਲੇ ਚੁੱਪ ਕਰਕੇ ਸਾਰੇ, ਕੋਈ ਨਾ ਹਿੱਲਿਆ ਜੁਲਿਆ। ਕਹਿਣ ਲੱਗੇ, ਮਹਾਰਾਜ ਤੇਰੇ ਨਾਲ ਗੋਸ਼ਟਾਂ ਬੜੀਆਂ ਕੀਤੀਆਂ, ਇੱਕ ਰੀਝ ਆ, ਤੇਰੇ ਨਾਲ ਲੁਕਣ ਮੀਟੀ ਖੇਡਣੀ ਹੈ। ਸਤਿਗੁਰੂ ਕਹਿਣ ਲੱਗੇ, ਕਿੱਦਾਂ ਦੀ ਖੇਡਣੀ ਆ? ਕਹਿੰਦੇ ਜੀ ਜਿੱਦਾਂ ਦੀ ਅਸੀਂ ਖੇਡ ਸਕਦੇ ਹਾਂ ਉਦਾਂ ਦੀ ਖੇਡਣੀ। ਸਤਿਗੁਰੂ ਕਹਿੰਦੇ ਕਿਵੇਂ? ਕਹਿੰਦੇ ਮਹਾਰਾਜ ਅਸੀਂ ਆ ਸਿੱਧ, 84 ਤੇ ਸਾਰੇ ਸੀ, ਉਹਨਾਂ ਵਿੱਚੋਂ ਸਾਰੇ ਗਏ ਨਹੀਂ ਸਨ, ਉਹ ਜਿੰਨੇ ਵੀ ਸਨ। ਕਹਿੰਦੇ ਜੀ ਅਸੀਂ ਸਾਰੇ ਲੁਕਾਂਗੇ, ਤੂੰ ਲੱਭੀਂ, ਫਿਰ ਤੁਸੀਂ ਲੁਕ ਜੀ, ਫਿਰ ਅਸੀਂ ਲੱਭ ਲਾਂਗੇ। ਸਤਿਗੁਰੂ ਕਹਿਣ ਲੱਗੇ ਵੀ ਥਾਂ ਟਿਕਾਣਾ? ਕਹਿੰਦੇ ਜੀ ਜਿੱਥੋਂ ਤੱਕ ਬਲ ਪਵੇ। ਸਤਿਗੁਰੂ ਕਹਿੰਦੇ ਏਦਾਂ ਹੀ ਠੀਕ ਹੈ। ਉਹਨਾਂ ਨੇ ਆਪਣੇ ਨਾਲ ਦੇ ਜਿਹੜੇ ਚੇਲੇ ਬਾਲਕੇ ਸੀ, ਜਿਹੜੇ ਅਜੇ ਪੂਰੇ ਸਿੱਧ ਨਹੀਂ ਸਨ ਹੋਏ, ਜਿਹੜੇ ਅਜੇ ਝੋਲੀ ਚੁੱਕੀ ਸਨ, ਉਹਨਾਂ ਨੂੰ ਆਖਿਆ ਵੀ ਇੱਥੇ ਬਹਿ ਜਾਓ ਚੌਂਕੜੀਆਂ ਮਾਰ ਕੇ, ਜਦੋਂ ਅਸੀਂ ਹੋਏ ਗੁਪਤ, ਗੁਰੂ ਨਾਨਕ ਕੱਲਾ, ਅਸੀਂ ਇੰਨੇ ਜਾਣੇ, ਗੁਰੂ ਨਾਨਕ ਸਾਨੂੰ ਕਿੱਥੇ ਲੱਭ ਲੇਗਾ? ਜਦੋਂ ਇਹ ਸਾਡੇ ਮਗਰ ਜਾਏਗਾ ਨਾ ਲੱਭਣ, ਇਹਨਾਂ ਸਿੱਖਾਂ ਨੂੰ ਕਿਹਾ ਵੀ ਹੁਣ ਨਹੀਂ ਗੁਰੂ ਨਾਨਕ 6 ਮਹੀਨਿਆਂ ਤੱਕ ਆਉਂਦਾ, ਤੇ ਜਿੰਨਾ ਚੜਾਵਾ ਲੋਕ ਲਿਆਏ ਹੋਣਗੇ ਫਟਾਫਟ ਬੋਰੀਆਂ ਭਰ ਕੇ ਤੇ ਪਹਾੜਾਂ ਵੱਲ ਨੂੰ ਆ ਜਿਓ, ਉੱਥੇ ਮਿਲ ਪਾਂਗੇ। ਸਿੱਧਾਂ ਨੇ ਆਪਣੇ ਚੇਲਿਆਂ ਨੂੰ ਇਹ ਸਿਖਾਲ ਦਿੱਤਾ। ਸਤਿਗੁਰੂ ਜਾਣੀ ਜਾਣ, ਮਹਾਰਾਜ ਜਾਣ ਕੇ ਇਹਨਾਂ ਦੀ ਨੀਤ ਮਾੜੀ ਆ। ਸਤਿਗੁਰੂ ਜਿੱਤੇ ਜੀ ਨੂੰ ਸੱਦ ਕੇ ਕਹਿੰਦੇ, ਜਿੱਤਿਆ ਇਹ ਸਿੱਧ ਲੁਕਣ ਲੱਗੇ ਤੇ ਅਸੀਂ ਲੱਭਣਾ ਹੀ, ਤੂੰ ਗਿਣਤੀ ਕਰਨ ਤੇ ਬਹਿ ਜਾ, ਤੂੰ ਹੁਣ ਗਿਣਤੀ ਕਰ ਲਾ ਵੀ ਇਹ ਕਿੰਨੇ ਨੇ, ਤੇ ਮੁੜ ਕੇ ਗਿਣਤੀ ਕਰੀ ਵੀ ਕਿੰਨੇ ਆ ਗਏ ਆ ਤੇ ਕਿੰਨੇ ਲੁਕੇ ਆ। ਅਜੀਤਾ ਕਹਿੰਦਾ ਮਹਾਰਾਜ ਜਿਵੇਂ ਤੁਸੀਂ ਕਰਾਓ। ਸਤਿਗੁਰੂ ਕਹਿੰਦੇ ਓਏ ਸਿੱਧੋ ਤਿਆਰ ਹੋ? ਕਹਿੰਦੇ ਬਾਬਾ ਅਸੀਂ ਕਿਹੜਾ ਕੋਟ ਪੈਂਟ ਪਾਉਣਾ, ਐਦਾਂ ਦੇ ਹੀ ਤੇ ਹੈਗੇ, ਉਵੇਂ ਹੀ ਉੱਡ ਪੈਣਾ। ਮਹਾਰਾਜ ਕਹਿੰਦੇ ਚਲੋ ਫਿਰ ਜਿੱਥੋਂ ਤੱਕ ਜਾ ਸਕਦੇ ਜੇ ਚਲੇ ਜਾਓ। ਮਹਾਰਾਜ ਕਹਿੰਦੇ ਤੁਹਾਨੂੰ ਲੱਭ ਲਾਂਗੇ। ਕਹਿੰਦੇ ਚੰਗਾ ਬਾਬਾ ਫਿਰ ਆ ਜੀ। ਐਵੇਂ ਕਹਿ ਕੇ ਤਾਂਹ ਨੂੰ ਸਾਰੇ ਹੀ ਉੱਡੇ, ਕੋਈ ਤੇ ਜ਼ਮੀਨ ਦੇ ਵਿੱਚ ਵੜ ਗਿਆ, ਕੋਈ ਤਾਂਹ ਨੂੰ ਉੱਡ ਗਿਆ।